ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਗਰੁੱਪ ਡੀ ਸੇਵਾਦਾਰ ਚੌਂਕੀਦਾਰ ਦੀ ਭਰਤੀ ਸੰਬੰਧੀ ਜੋ ਆਪਾਂ ਤਿਆਰੀ ਕਰਵਾ ਰਹੇ ਹਾਂ ਪੇਪਰ ਦੀ, ਇਸ ਵਿੱਚ ਆਪਾਂ ਰੀਜਨਿੰਗ ਦੇ ਤਿੰਨ ਤਰ੍ਹਾਂ ਦੇ ਸਵਾਲ ਸੋਲਵ ਕਰਾਂਗੇ। ਤਾਂ ਆਪਣੇ ਕੋਲ ਪੈਨ ਕਾਪੀ ਜ਼ਰੂਰ ਰੱਖਣਾ, ਤਾਂ ਕਿ ਆਪਾਂ ਜੋ ਵੀ ਕੁਐਸਚਨ ਪੁੱਟ ਕਰਾਂਗੇ ਉਸ ਨੂੰ ਸੋਲਵ ਕਰਕੇ ਇੱਕ ਵਾਰ ਜ਼ਰੂਰ ਦੇਖਣਾ। ਐਂਡ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ਸਾਡੇ ਵੱਲੋਂ ਪੰਜਾਬ ਗਰੁੱਪ ਡੀ ਸੇਵਾਦਾਰ ਚੌਂਕੀਦਾਰ ਅਤੇ ਪੰਜਾਬ ਹਰਿਆਣਾ ਹਾਈ ਕੋਰਟ ਪੀਅਨ ਦੀ ਭਰਤੀ ਸੰਬੰਧੀ ਫੁੱਲ ਸਿਲੇਬਸ ਕਵਰ ਕਰਵਾਇਆ ਜਾ ਰਿਹਾ। ਸਿਰਫ ਤੁਹਾਨੂੰ ਨੌ ਸੌ ਨੜਿਨਵੇਂ ਰੁਪਏ ਵਿੱਚ ਫੁੱਲ ਸਿਲੇਬਸ ਕਵਰ ਕਰਵਾਵਾਂਗੇ। ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਦਿੱਤੇ ਨੰਬਰ ਤੇ WhatsApp message ਕਰਨਾ ਹੈ seven zero eight seven six seven one three four five। ਠੀਕ ਹੈ ਜੀ, ਸਿਰਫ ਨੌ ਸੌ ਨੜਿਨਵੇਂ ਰੁਪਏ ਵਿੱਚ ਤੁਸੀਂ ਫੁੱਲ ਸਿਲੇਬਸ ਕਵਰ ਕਰ ਸਕਦੇ ਹੋ। ਜਿਸ ਤਰ੍ਹਾਂ ਦਾ ਤੁਹਾਡਾ ਐਗਜ਼ਾਮ ਬਣੇਗਾ, ਬਿਲਕੁਲ ਉਸ ਲੈਵਲ ਦੀ ਤੁਹਾਨੂੰ ਤਿਆਰੀ ਕਰਵਾਵਾਂਗੇ। ਜੋ ਆਪਣੇ ਫਸਟ ਤਿੰਨ ਕੁਐਸਚਨ ਰਹਿਣਗੇ, ਇਹ ਰਹਿਣਗੇ ਆਪਣੇ ਰਿਲੇਸ਼ਨ ਦੇ, ਮਤਲਬ ਕਿ ਆਪਾਂ ਜੋ ਸੰਬੰਧ ਪਤਾ ਕਰਨਾ ਹੋਵੇਗਾ। ਤਾਂ ਕੁਐਸਚਨ ਨੰਬਰ ਫਸਟ ਦੇਖਦੇ ਹਾਂ। ਏ ਬੀ ਸੀ ਬੱਚੇ ਹਨ ਡੀ ਦੇ, ਈ ਡੀ ਦੀ ਪਤਨੀ ਹੈ, ਤਾਂ ਦੱਸੋ ਈ ਦਾ ਏ ਬੀ ਸੀ ਨਾਲ ਕੀ ਸੰਬੰਧ ਆ? ਭੂਆ, ਮਾਸੀ, ਦਾਦੀ, ਮਾਂ। ਠੀਕ ਹੈ ਜੀ, ਤਾਂ ਤੁਸੀਂ ਕੁਐਸਚਨ ਬੜੇ ਹੀ ਧਿਆਨ ਨਾਲ ਪੜ੍ਹਨਾ, ਕਿਉਂਕਿ ਜਦ ਤੱਕ ਆਪਾਂ ਮੈਥ ਹੋਵੇ, ਰੀਜਨਿੰਗ ਹੋਵੇ, ਜਦ ਤੱਕ ਆਪਾਂ ਕੁਐਸਚਨ ਸਹੀ ਤਰੀਕੇ ਨਾਲ ਢੰਗ ਨਾਲ ਨਹੀਂ ਪੜ੍ਹਾਂਗੇ ਤਾਂ ਆਪਾਂ ਉਸ ਨੂੰ ਸੋਲਵ ਨਹੀਂ ਕਰ ਪਾਉਂਦੇ। ਓਕੇ ਜੀ, ਬਾਕੀ ਇਹ ਬੇਸਿਕ ਰੀਜਨਿੰਗ ਹੈ, ਜਿਸ ਤਰ੍ਹਾਂ ਦੀ ਗਰੁੱਪ ਡੀ ਚ ਬਣੇਗੀ ਤਾਂ ਆਸਾਨ ਹੀ ਹੈ, ਬਟ ਆਪਾਂ ਨੂੰ ਫੇਰ ਵੀ ਧਿਆਨ ਨਾਲ ਕਰਨਾ ਪਊਗਾ, ਕਿਉਂਕਿ ਕਈ ਵਾਰ ਆਪਾਂ ਆਸਾਨ ਕੁਐਸਚਨ ਦੇਖ ਕੇ ਜਲਦਬਾਜ਼ੀ 'ਚ, ਠੀਕ ਆ, ਆਨਸਰ ਗਲਤ ਲਗਾ ਦਿੰਦੇ ਆ, ਤਾਂ ਤੁਹਾਡਾ ਜੋ ਨੰਬਰ ਕੱਟਿਆ ਜਾਂਦਾ। ਬਟ ਆਪਾਂ ਕਿਸੇ ਵੀ ਕੁਐਸਚਨ ਨੂੰ ਲਾਈਟਲੀ ਨਹੀਂ ਲੈਣਾ ਹੁੰਦਾ। ਤਾਂ ਇੱਥੇ ਦੇਖਦੇ ਹਾਂ ਆਪਾਂ, ਏ ਬੀ ਸੀ ਬੱਚੇ ਹਨ ਡੀ ਦੇ। ਓਕੇ ਜੀ, ਡੀ ਦੇ। ਆਪਾਂ ਅੱਗੇ ਨਹੀਂ ਜਾਂਦੇ, ਤਾਂ ਇੱਥੇ ਆਪਾਂ ਨੂੰ ਇੱਥੇ ਤੱਕ ਜਦੋਂ ਕੁਐਸਚਨ ਪੜ੍ਹਿਆ ਤਾਂ ਆਪਾਂ ਨੂੰ ਇਹਦਾ ਪਤਾ ਲੱਗ ਗਿਆ ਕਿ ਏ ਬੀ ਸੀ ਬੱਚੇ ਹਨ ਡੀ ਦੇ, ਬਟ ਆਪਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਡੀ ਏ ਬੀ ਸੀ ਦਾ ਪਿਤਾ ਕਿ ਮਾਤਾ। ਓਕੇ ਜੀ, ਬਟ ਜਦ ਆਪਾਂ ਅੱਗੇ ਚੱਲਦੇ ਹਾਂ, ਈ ਡੀ ਦੀ ਪਤਨੀ ਆ, ਤਾਂ ਇੱਥੇ ਆਪਾਂ ਨੂੰ ਕਨਫਰਮ ਹੋ ਗਿਆ ਵੀ ਡੀ ਇੱਕ ਮੇਲ ਆ ਤਾਂ ਈ ਇੱਕ ਫੀਮੇਲ ਆ। ਓਕੇ ਜੀ, ਤਾਂ ਹੁਣ ਆਪਾਂ ਸੋਲਵ ਕਰਾਂਗੇ। ਤਾਂ ਇੱਥੇ ਆਪਾਂ ਨੂੰ ਪਤਾ ਲੱਗ ਗਿਆ ਜੀ ਵੀ ਡੀ ਇਹਨਾਂ ਦਾ ਪਿਤਾ ਗਾ। ਠੀਕ ਹੈ ਜੀ, ਏ ਬੀ ਸੀ ਦਾ ਪਿਤਾ ਹੈਗਾ ਡੀ ਤੇ ਡੀ ਦੀ ਜੋ ਪਤਨੀ ਹੈਗੀ ਆ ਈ, ਤਾਂ ਈ ਇਹਨਾਂ ਦੇ ਕੀ ਲੱਗੇਗੀ? ਮਾਤਾ। ਓਕੇ ਜੀ, ਤਾਂ ਆਪਣੀ ਜੋ ਆਪਸ਼ਨ ਦਿੱਤੀ ਹੋਈ ਹੈ ਤਾਂ ਆਪਾਂ ਵੇਖਾਂਗੇ, ਆਪਣਾ ਰਾਈਟ ਆਨਸਰ ਬਣੇਗਾ ਆਪਣਾ ਸੱਸਾ, ਮਤਲਬ ਕਿ ਏ ਬੀ ਸੀ ਦੀ ਈ ਕੀ ਲੱਗੀ? ਮਾਂ। ਓਕੇ ਜੀ, ਤਾਂ ਸੈਕਿੰਡ ਕੁਐਸਚਨ ਦੇਖਦੇ ਹਾਂ। ਰਜਨੀ ਨੇ ਰਵੀ ਨੂੰ ਕਿਹਾ, ਠੀਕ ਹੈ ਜੀ, ਰਜਨੀ ਨੇ ਰਵੀ ਨੂੰ ਕਿਹਾ ਕਿ ਤੁਹਾਡੀ ਮਾਤਾ ਮੇਰੇ ਪਿਤਾ ਦੀ ਭੈਣ ਹੈ। ਇਸ ਤਰ੍ਹਾਂ ਰਜਨੀ ਰਿਸ਼ਤੇ ਵਜੋਂ ਰਵੀ ਦੀ ਕੀ ਲੱਗੀ? ਭੂਆ, ਭੈਣ, ਮਾਸੀ, ਚਾਚੀ। ਠੀਕ ਹੈ ਜੀ। ਤਾਂ ਇੱਥੇ ਦੇਖਦੇ ਹਾਂ, ਇੱਕ ਰਜਨੀ ਆ, ਓਕੇ ਜੀ, ਇੱਕ ਹੈਗਾ ਰਵੀ। ਜਿਹੜੀ ਰਜਨੀ ਆ, ਇਹਨੇ ਜੋ ਰਵੀ ਨੂੰ ਕਿਹਾ ਕਿ ਤੁਹਾਡੀ ਮਾਤਾ, ਵੀ ਤੇਰੀ ਮਾਤਾ ਕੀ ਮੇਰੇ ਪਿਤਾ ਦੀ ਭੈਣ ਆ। ਠੀਕ ਹੈ ਜੀ। ਰਜਨੀ ਦਾ ਜੋ ਪਿਤਾ ਗਾ, ਉਹ ਰਵੀ ਦੀ ਮਾਤਾ ਦਾ ਭਰਾ ਗਾ। ਠੀਕ ਹੈ ਜੀ, ਭੈਣ ਭਰਾ ਨੇ ਇਹ। ਇਸ ਤਰ੍ਹਾਂ ਰਜਨੀ ਰਿਸ਼ਤੇ ਵਜੋਂ ਕੀ ਲੱਗੀ? ਤਾਂ ਇੱਥੇ ਆਪਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਰਜਨੀ ਆ, ਉਹ ਰਵੀ ਦੇ ਮਾਮੇ ਦੀ ਕੁੜੀ ਆ। ਠੀਕ ਹੈ ਜੀ। ਜਿਹੜੀ ਰਜਨੀ ਆ, ਰਵੀ ਦੇ ਮਾਮੇ ਦੀ ਕੁੜੀ ਹੈ ਤੇ ਉਹ ਰਵੀ ਹੈਗਾ ਰਜਨੀ ਦੇ ਭੂਆ ਦਾ ਮੁੰਡਾ। ਓਕੇ ਜੀ। ਜੋ ਰਵੀ ਆ, ਰਜਨੀ ਦੇ ਭੂਆ ਦਾ ਮੁੰਡਾ। ਤੇ ਇੱਥੇ ਆਪਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਦਾ ਜੋ ਸੰਬੰਧ ਹੋ ਗਿਆ ਭੈਣ ਭਰਾ ਦਾ। ਠੀਕ ਹੈ ਜੀ। ਤਾਂ ਇੱਥੇ ਰਾਈਟ ਆਨਸਰ ਆਪਣਾ ਹੋ ਜਾਵੇਗਾ ਭੈਣ। ਤਾਂ ਨੈਕਸਟ ਕੁਐਸਚਨ ਆ, ਸੁਮਨ ਨੇ ਇੱਕ ਆਦਮੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਇਹ ਮੇਰੇ ਮਾਤਾ ਜੀ ਦੇ ਭਰਾ ਦਾ ਪਿਤਾ ਹੈ। ਆਦਮੀ ਦਾ ਸੁਮਨ ਨਾਲ ਕੀ ਸੰਬੰਧ ਹੈ? ਫੁੱਫੜ, ਮਾਮਾ, ਨਾਨਾ, ਚਾਚਾ। ਠੀਕ ਹੈ ਜੀ। ਤਾਂ ਇਹ ਕੁਐਸਚਨ ਆਪਾਂ ਸੋਲਵ ਕਰਾਂਗੇ। ਇੱਕ ਹੈਗੀ ਆ ਸੁਮਨ, ਓਕੇ ਜੀ, ਇਹਨੇ ਇੱਕ ਆਦਮੀ ਵੱਲ ਇਸ਼ਾਰਾ ਕੀਤਾ ਗਾ, ਕਹਿੰਦੀ ਕਿ ਇਹ ਮੇਰੇ ਮਾਤਾ ਜੀ ਦੇ ਭਰਾ, ਠੀਕ ਹੈ ਜੀ, ਮੇਰੀ ਮਾਤਾ ਗੀ ਜਿਹੜੀ, ਉਹਦਾ ਭਰਾ ਜਿਹੜਾ, ਠੀਕ ਹੈ ਜੀ, ਉਹਦਾ ਪਿਤਾ ਇਹ ਹੈਗਾ। ਠੀਕ ਹੈ ਜੀ। ਮਤਲਬ ਕਿ ਜੇ ਇਹਦੀ ਮਾਤਾ ਦਾ ਭਰਾ ਗਾ ਜਿਹੜਾ, ਉਹਦਾ ਪਿਤਾ, ਠੀਕ ਹੈ ਜੀ, ਤਾਂ ਜਿਹੜੀ ਇਹਦੀ ਮਾਤਾ, ਇਹਦਾ ਵੀ ਪਿਤਾ ਹੀ ਲੱਗਿਆ ਨਾ। ਓਕੇ ਜੀ। ਮਤਲਬ ਕਿ ਇਹਦਾ ਇਹਦੇ ਨਾਲ ਸੰਬੰਧ ਹੋ ਗਿਆ। ਸੁਮਨ ਨੇ ਕਿਹਦੀ ਗੱਲ ਕਰ ਰਹੀ ਹੈ ਇੱਥੇ ਸੁਮਨ? ਵੀ ਮੇਰੀ ਮਾਤਾ ਦੇ ਭਰਾ, ਭਰਾ ਮਤਲਬ ਕਿ ਮੇਰੇ ਮਾਮੇ ਦਾ ਪਿਤਾ। ਓਕੇ ਜੀ, ਪਤਾ ਲੱਗ ਗਿਆ ਨਾ। ਤਾਂ ਇੱਥੇ ਰਾਈਟ ਆਨਸਰ ਆਪਣਾ ਬਣੇਗਾ ਨਾਨਾ। ਤਾਂ ਇਹਨਾਂ ਦਾ ਜੋ ਸੁਮਨ ਤੇ ਉਸ ਆਦਮੀ ਦਾ ਸੰਬੰਧ ਹੈਗਾ ਨਾਨਾ। ਠੀਕ ਹੈ ਜੀ। ਮਤਲਬ ਕਿ ਜੋ ਸੁਮਨ ਦਾ ਕੀ ਲੱਗਿਆ ਉਹ ਆਦਮੀ? ਨਾਨਾ। ਠੀਕ ਹੈ। ਇਸ ਤਰ੍ਹਾਂ ਆਪਾਂ ਸੋਲਵ ਕਰਨਾ ਹੁੰਦਾ, ਹਰੇਕ ਕੁਐਸਚਨ ਨੂੰ ਆਪਾਂ ਸੀਰੀਅਸ ਲੈਣਾ, ਲਾਈਟਲੀ ਨਹੀਂ ਲੈਣਾ। ਠੀਕ ਹੈ ਜੀ। ਇਸ ਤਰ੍ਹਾਂ ਦੇ ਰੀਜਨਿੰਗ ਕੁਐਸਚਨ ਆਪਾਂ ਕਈ ਵਾਰ ਜਲਦਬਾਜ਼ੀ ਵਿੱਚ ਗਲਤ ਕਰ ਲੈਂਦੇ ਹਾਂ।
ਨੈਕਸਟ ਕੁਐਸਚਨ ਹੈਗਾ ਜੀ, ਤਾਂ ਇਹ ਆਪਾਂ ਜੋ ਸੇਮ ਜੋੜੇ ਲੱਭਣੇ ਹੁੰਦੇ ਹੈਗੇ, ਠੀਕ ਹੈ। ਜਿਵੇਂ ਕਿ ਕੁਐਸਚਨ ਅੰਦਰ ਡਾਕਟਰ ਤੇ ਹਸਪਤਾਲ ਦਾ ਸੰਬੰਧ ਲਿਖਿਆ ਹੋਇਆ, ਆਪਾਂ ਇਸੇ ਤਰ੍ਹਾਂ ਦਾ ਸੰਬੰਧ ਅੱਗੇ ਇਹਨਾਂ ਚਾਰਾਂ ਵਿੱਚੋਂ ਲੱਭਣਾ ਹੋਵੇਗਾ, ਠੀਕ ਹੈ ਜੀ। ਮਤਲਬ ਕਿ ਊੜਾ ਆੜਾ ਈੜੀ ਸੱਸਾ ਵਿੱਚੋਂ ਆਪਾਂ ਇੱਕ ਆਨਸਰ ਲੱਭਣਾ ਹੋਵੇਗਾ। ਜਿਵੇਂ ਕਿ ਡਾਕਟਰ ਦਾ ਸੰਬੰਧ ਹੈਗਾ ਹਸਪਤਾਲ ਨਾਲ, ਤਾਂ ਇੱਥੇ ਆਪਾਂ ਵੇਖਦੇ ਹਾਂ ਬੇਕਰੀ, ਸਮੋਸਾ, ਜੇਲ੍ਹ, ਕੈਦੀ, ਕਿਸਾਨ, ਪਿੰਡ, ਅਧਿਆਪਕ, ਸਕੂਲ। ਓਕੇ ਜੀ, ਤਾਂ ਧਿਆਨ ਨਾਲ ਦੇਖੀਏ ਕਿ ਡਾਕਟਰ ਕੰਮ ਕਰਦੇ ਹੈਗੇ ਹਸਪੀਟਲ ਅੰਦਰ, ਹੈ ਨਾ। ਓਕੇ ਜੀ, ਤਾਂ ਇੱਥੇ ਬੇਕਰੀ, ਸਮੋਸਾ ਇਹਦਾ ਮਤਲਬ ਨਹੀਂ ਬਣਿਆ, ਜੇਲ੍ਹ, ਕੈਦੀ। ਓਕੇ ਜੀ, ਤਾਂ ਜੇ ਆਪਾਂ ਕੈਦੀ ਵੇਖ ਲੈਂਦੇ, ਕੈਦੀ ਅੱਗੇ ਹੁੰਦਾ ਜੇਲ੍ਹ, ਫਿਰ ਆਪਾਂ ਇਹਨਾਂ ਵਿੱਚੋਂ ਮੰਨ ਸਕਦੇ ਵੀ ਆਨਸਰ ਲੱਗਦਾ ਆਪਾਂ ਨੂੰ, ਬਟ ਇਹ ਜੇਲ੍ਹ ਅੱਗੇ ਲਿਖਿਆ ਗਾ, ਜੇਲ੍ਹ ਕੈਦੀ ਨਹੀਂ, ਕਿਸਾਨ ਪਿੰਡ ਨਹੀਂ, ਅਧਿਆਪਕ ਸਕੂਲ। ਤਾਂ ਦੇਖੀਏ ਆਪਾਂ ਅਧਿਆਪਕ ਕਿੱਥੇ ਕੰਮ ਕਰਦੇ ਨੇ, ਮਤਲਬ ਕਿ ਪੜ੍ਹਾਉਂਦੇ ਨੇ, ਆਪਣਾ ਕੰਮ ਕਰਦੇ ਨੇ ਸਕੂਲ ਅੰਦਰ, ਤਾਂ ਰਾਈਟ ਆਨਸਰ ਆਪਣਾ ਇੱਥੇ ਹੋ ਜਾਵੇਗਾ ਸੱਸਾ, ਠੀਕ ਹੈ ਜੀ। ਤਾਂ ਇਹ ਆਪਣਾ ਜੋ ਜੋੜਾ ਸਹੀ ਗਿਆ। ਨੈਕਸਟ ਕੁਐਸਚਨ ਹੈਗਾ ਨੇਤਾ ਭਾਸ਼ਣ, ਠੀਕ ਹੈ। ਇੱਥੇ ਵੀ ਆਪਾਂ ਸੰਬੰਧ ਪਤਾ ਕਰਨਾ ਗਾ, ਤਾਂ ਆਪਾਂ ਨੂੰ ਇੱਕ ਜੋ ਜੋੜਾ ਦਿੱਤਾ ਗਾ ਨੇਤਾ ਭਾਸ਼ਣ, ਮਤਲਬ ਕਿ ਨੇਤਾ ਦਾ ਸੰਬੰਧ ਇੱਥੇ ਭਾਸ਼ਣ ਨਾਲ ਦਿੱਤਾ ਗਾ, ਤੇ ਆਪਾਂ ਨੂੰ ਜੋ ਚਾਰ ਆਪਸ਼ਨਸ ਦਿੱਤੀਆਂ ਨੇ, ਫਿਲਮ ਦਾ ਸਿਨੇਮੇ ਨਾਲ, ਗਾਇਕ ਗੀਤ, ਮੱਝ ਦੁੱਧ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਆਪਾਂ ਇੱਥੇ ਧਿਆਨ ਨਾਲ ਦੇਖੀਏ, ਨੇਤਾ ਦਾ ਭਾਸ਼ਣ ਨਾਲ ਕੀ ਸੰਬੰਧਿਤ ਹੈ, ਮਤਲਬ ਕਿ ਨੇਤਾ ਭਾਸ਼ਣ ਦਿੰਦਾ, ਠੀਕ ਹੈ। ਨੇਤੇ ਦਾ ਕੰਮ ਕੀ ਹੈਗਾ? ਭਾਸ਼ਣ ਦੇਣਾ। ਤਾਂ ਇੱਥੇ ਆਪਾਂ ਆਪਸ਼ਨ ਵਿੱਚ ਪੜ੍ਹੀਏ ਤਾਂ ਰਾਈਟ ਆਨਸਰ ਆਪਣਾ ਹੋ ਜਾਵੇਗਾ ਆੜਾ, ਕਿਉਂਕਿ ਗਾਇਕ ਦਾ ਕੰਮ ਕੀ ਹੁੰਦਾ? ਗੀਤ ਗਾਉਣਾ। ਜਿਵੇਂ ਕਿ ਨੇਤਾ ਕੀ ਦਿੰਦਾ ਗਾ? ਭਾਸ਼ਣ, ਤਾਂ ਗਾਇਕ ਕੀ ਗਾਉਂਦਾ ਗਾ? ਗੀਤ। ਤਾਂ ਰਾਈਟ ਆਨਸਰ ਆਪਣਾ ਜੋ ਆੜਾ ਹੋ ਜਾਵੇਗਾ। ਨੈਕਸਟ ਕੁਐਸਚਨ ਹੈ ਜੋ ਆਪਾਂ ਨੂੰ ਜੋੜਾ ਦਿੱਤਾ ਟਕਾ ਮੁਦਰਾ, ਠੀਕ ਹੈ ਜੀ। ਮਤਲਬ ਕਿ ਜੋ ਦਿੱਤਾ ਟਕਾ, ਇਹ ਇੱਕ ਮੁਦਰਾ। ਤਾਂ ਆਪਾਂ ਨੂੰ ਦੱਸਿਆ ਵੀ ਜਿਹੜੀ ਚੀਜ਼ ਦਿੱਤੀ ਆ ਵੀ ਉਹ ਹੈ ਕੀ। ਤਾਂ ਆਪਾਂ ਜੋ ਚਾਰ ਆਪਸ਼ਨਸ ਪੜ੍ਹਦੇ ਹਾਂ, ਫੁੱਲ ਖੁਸ਼ਬੂ, ਫੁੱਲ ਖੁਸ਼ਬੂ ਦਿੰਦੇ ਹੈਗੇ, ਪੰਜਾਬ ਕੀ ਹੈ? ਇੱਕ ਰਾਜ ਆ, ਅਧਿਆਪਕ ਚਾਕ, ਠੋਸ ਦਰਵ। ਤਾਂ ਆਪਾਂ ਕੁਐਸਚਨ ਨੂੰ ਧਿਆਨ ਨਾਲ ਦੇਖੀਏ ਤਾਂ ਇੱਥੇ ਆਪਾਂ ਨੂੰ ਦੱਸਿਆ ਕਿ ਜਿਹੜਾ ਟਕਾ ਗਾ ਇਹ ਇੱਕ ਮੁਦਰਾ ਗੀ, ਠੀਕ ਹੈ ਜੀ। ਤਾਂ ਆਪਾਂ ਇਹ ਇਹ ਆਪਸ਼ਨ ਵੇਖਾਂਗੇ, ਇਹ ਵੀ ਨਹੀਂ ਬਣਦੀ। ਤੇ ਵੇ ਪੰਜਾਬ ਦਿੱਤਾ ਤੇ ਇਹ ਇੱਕ ਰਾਜ ਹੈ, ਇਹ ਬਿਲਕੁਲ ਸਹੀ ਹੈਗਾ। ਓਕੇ ਜੀ, ਜੇਕਰ ਆਪਾਂ ਹੋਰ ਵੇਖਦੇ ਹਾਂ ਤੇ ਇਹਨਾਂ ਦਾ ਕੋਈ ਮੇਲ ਨਹੀਂ, ਅਧਿਆਪਕ, ਚਾਕ, ਇਹ ਵੀ ਇੱਕ ਦੂਜੇ ਦੇ ਵਿਰੋਧੀ ਸ਼ਬਦ ਨੇ। ਤਾਂ ਇੱਥੇ ਰਾਈਟ ਆਨਸਰ ਆਪਣਾ ਬਣੇਗਾ ਆੜਾ, ਮਤਲਬ ਕਿ ਪੰਜਾਬ ਕੀ ਹੈਗਾ, ਇੱਥੇ ਆਪਾਂ ਨੂੰ ਦੱਸਿਆ ਇੱਕ ਰਾਜ ਹੈ। ਓਕੇ ਜੀ, ਆਪਣੇ ਜੋ ਦੋ ਤਰ੍ਹਾਂ ਦੇ ਜੋ ਰੀਜਨਿੰਗ ਦੇ ਸਵਾਲ ਹੋ ਗਏ ਨੇ।
ਤਾਂ ਜੋ ਨੈਕਸਟ ਜੋ ਆਪਣੇ ਹੈਗੇ ਆ ਰੀਜਨਿੰਗ ਦੇ ਸਵਾਲ, ਇੱਥੇ ਤੁਹਾਨੂੰ ਚਿੱਤਰ ਦਿੱਤੇ ਹੁੰਦੇ ਨੇ, ਠੀਕ ਆ। ਤਾਂ ਆਪਾਂ ਉਹਨਾਂ ਵਿੱਚੋਂ ਅੱਗੇ ਤੁਸੀਂ ਲੱਭਣਾ ਹੁੰਦਾ ਕਿ ਕਿਹੜਾ ਐਡ ਹੋ ਸਕਦਾ ਗਾ, ਠੀਕ ਹੈ। ਮਤਲਬ ਕਿ ਇੱਥੇ ਆਪਾਂ ਨੂੰ ਜੋ ਪੰਜ ਛੇ, ਠੀਕ ਹੈ, ਪੰਜ ਦਿੱਤੇ ਹੋਏ ਨੇ, ਤਾਂ ਆਪਾਂ ਛੇਵਾਂ ਇੱਥੇ ਸਥਾਨ ਪਤਾ ਕਰਨਾ ਵੀ ਇੱਥੇ ਕੀ ਆਵੇਗਾ, ਠੀਕ ਹੈ ਜੀ, ਛੇਵੇਂ ਡੱਬੇ ਵਿੱਚ ਕੀ ਆਵੇਗਾ। ਤਾਂ ਆਪਾਂ ਦੇਖਦੇ ਹਾਂ ਜੀ, ਫਸਟ ਇੱਥੋਂ ਸ਼ੁਰੂ ਹੋ ਗਿਆ। ਇੱਥੇ ਏ ਬੀ ਸੀ ਲਿਖੀ ਹੋਈ, A B C D E F G H I J, ਮਤਲਬ ਕਿ ਇਹ ਜੋ ਦਿੱਤੀ ਏ ਬੀ ਸੀ ਇਹ ਲਗਾਤਾਰ ਚੱਲ ਰਹੀ ਹੈ, ਠੀਕ ਆ, ਕੋਈ ਵੀ ਇਹਨਾਂ ਵਿੱਚ ਜੋ ਮਿਸ ਨਹੀਂ ਕੀਤਾ ਗਿਆ ਅੱਖਰ। ਤਾਂ ਇੱਧਰ ਆਪਾਂ ਛੇਵਾਂ ਜੋ ਖਾਨਾ ਭਰਨਾ ਗਾ, ਠੀਕ ਹੈ, ਮਤਲਬ ਕਿ ਜੋੜਾ ਹੀ ਅੱਖਰਾਂ ਦਾ ਲੱਭਣਾ ਗਾ। ਤਾਂ ਇੱਥੇ ਵੇਖਦੇ ਹਾਂ ਇਹ ਕੀ ਹੈ, ਐਕਸ ਵਾਈ ਐਕਸ ਵਾਈ, ਇਹ ਵੀ ਦੋਨੋਂ ਇਕੱਠੇ ਆਉਂਦੇ ਆ, ਬਟ ਇਹਨਾਂ 'ਚ ਆਈ ਜੇ ਤੋਂ ਬਹੁਤ ਜ਼ਿਆਦਾ ਡਿਫਰੈਂਸ ਆ। ਐਮ ਐਨ ਓ ਪੀ, ਤਾਂ ਲੱਭ ਗਿਆ ਜੀ ਆਪਾਂ ਨੂੰ ਕੇ ਐਲ। ਓਕੇ ਜੀ, ਮਤਲਬ ਕਿ ਕੇ ਐਲ ਜਦੋਂ ਆਪਾਂ ਭਰ ਦਿਆਂਗੇ ਤਾਂ ਇੱਥੇ ਵੇਖਾਂਗੇ ਆਈ ਜੇ ਕੇ ਐਲ, ਤਾਂ ਰਾਈਟ ਆਨਸਰ ਆਪਣਾ ਜੋ ਹੋਵੇਗਾ ਡੀ। ਨੈਕਸਟ ਕੁਐਸਚਨ ਦੇਖੀਏ ਤਾਂ ਵੇਖੋ ਤੁਸੀਂ, ਫਸਟ ਜੋ ਤੀਰ ਸਿੱਧਾ ਗਾ, ਠੀਕ ਹੈ ਜੀ, ਉਸ ਤੋਂ ਬਾਅਦ ਥੋੜ੍ਹਾ ਜਿਹਾ ਇਸਨੇ ਕੋਣ ਬਣਾਇਆ, ਉਸ ਤੋਂ ਬਾਅਦ ਤੁਸੀਂ ਦੇਖੋਗੇ ਇੱਕ ਪੰਤਾਲੀ ਦਾ ਜਾਂ ਪਚਵੰਜਾ ਦਾ ਤੁਸੀਂ ਮੰਨ ਸਕਦੇ ਹੋ। ਉਸ ਤੋਂ ਬਾਅਦ ਇਸ ਨੇ ਜੋ ਨੱਬੇ ਦਾ ਬਣਾ ਲਿਆ, ਉਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਇੱਧਰ ਨੂੰ ਫੇਰ ਤੁਸੀਂ ਪੰਦਰਾਂ ਡਿਗਰੀ ਵੇਖ ਲਓ ਵੀ ਅੱਗੇ ਨੱਬੇ ਤੋਂ ਮੁੜ ਗਿਆ, ਹੈ ਨਾ। ਤਾਂ ਉਸ ਤੋਂ ਬਾਅਦ ਆਪਾਂ ਪਤਾ ਕਰਨਾ ਕਿ ਅਗਲੀ ਡੱਬੀ 'ਚ ਕਿੱਧਰ ਨੂੰ ਗਿਆ ਤੀਰ। ਓਕੇ ਜੀ, ਐਰੋ ਕਿੱਧਰ ਨੂੰ ਬਣਦਾ ਗਾ ਤਾਂ ਇਹ ਪਤਾ ਕਰਨਾ ਹੋਵੇਗਾ। ਫਸਟ ਵੇਖੀਏ ਤਾਂ ਆਪਾਂ ਡਾਇਰੈਕਟ ਹੀ ਇਹ ਇੱਥੋਂ ਇੱਦਾਂ ਤਾਂ ਘੁੰਮ ਨਹੀਂ ਸਕਦਾ। ਓਕੇ ਜੀ, ਅਤੇ ਇੱਥੋਂ ਇਹ ਇੱਧਰ ਵੀ ਨਹੀਂ ਜਾ ਸਕਦਾ ਜ਼ਿਆਦਾ, ਕਿਉਂਕਿ ਇਹ ਨਾ ਤੁਸੀਂ ਉੱਪਰ ਵੇਖੋਗੇ ਇਹ ਥੋੜ੍ਹੇ ਥੋੜ੍ਹੇ ਨਾਲ ਜਾ ਰਿਹਾ। ਮਤਲਬ ਕਿ ਇੱਥੇ ਤੁਸੀਂ ਮੰਨ ਕੇ ਚੱਲੋ ਵੀ ਪੰਦਰਾਂ ਡਿਗਰੀ ਘੁੰਮਿਆ, ਫਿਰ ਇਹ ਪੰਤਾਲੀ ਡਿਗਰੀ ਘੁੰਮ ਗਿਆ, ਹੈ ਨਾ, ਪੰਦਰਾਂ ਪੰਦਰਾਂ ਕੁ ਘੁੰਮ ਰਿਹਾ ਮਤਲਬ ਕਿ। ਤਾਂ ਇੱਥੇ ਆਪਾਂ ਦੇਖਾਂਗੇ ਹੁਣ ਇਹ ਘੁੰਮੇਗਾ ਜੀ, ਇੱਥੇ ਕੁ ਬਣਨਾ ਚਾਹੀਦਾ, ਇੱਥੇ ਕੁ। ਓਕੇ ਜੀ, ਤਾਂ ਇਹਨਾਂ ਵਿੱਚੋਂ ਰਾਈਟ ਆਨਸਰ ਆਪਣਾ ਜੋ ਲੱਭ ਗਿਆ ਜੀ ਆਪਣਾ ਸੀ। ਓਕੇ ਜੀ, ਤਾਂ ਤੁਸੀਂ ਦੇਖੋਗੇ ਇਹ ਘੁੰਮ ਗਿਆ ਇੱਥੇ ਆਪਣਾ, ਤਾਂ ਰਾਈਟ ਆਨਸਰ ਆਪਣਾ ਜੋ ਬਣ ਗਿਆ ਸੀ। ਠੀਕ ਹੈ। ਤਾਂ ਨੈਕਸਟ ਕੁਐਸਚਨ ਆਪਾਂ ਨੂੰ ਦਿੱਤਾ ਹੋਇਆਗਾ, ਠੀਕ ਹੈ, ਇੱਕ ਗਮਲੇ ਟਾਈਪ ਬਣਾਇਆ ਹੋਇਆ। ਪਹਿਲਾਂ ਗਮਲਾ ਸਿੱਧਾ ਗਾ, ਓਕੇ ਜੀ, ਇੱਥੇ ਗਮਲਾ ਸਿੱਧਾ ਗਾ, ਉਸ ਤੋਂ ਬਾਅਦ ਇਹ ਇੱਧਰ ਨੂੰ ਘੁੰਮ ਗਿਆ, ਫਿਰ ਇੱਧਰ, ਠੀਕ ਹੈ, ਬਿਲਕੁਲ ਮੋਧੇ ਟਾਈਪ, ਫਿਰ ਇੱਧਰ ਵੱਲ ਨੂੰ ਘੁੰਮਿਆ ਗਾ, ਫਿਰ ਇਹ ਸਿੱਧਾ ਹੋ ਗਿਆ। ਓਕੇ, ਹੁਣ ਨੈਕਸਟ ਪਤਾ ਕਰਨਾ ਕਿ ਇਸ ਦੀ ਪੋਜੀਸ਼ਨ ਕਿਸ ਤਰ੍ਹਾਂ ਹੋਵੇਗੀ। ਤਾਂ ਇਹ ਘੁੰਮ ਰਿਹਾ ਗਾ ਇੱਧਰ ਵੱਲ ਨੂੰ, ਮਤਲਬ ਕਿ ਐਵੇਂ ਜਾ ਰਿਹਾ, ਠੀਕ ਆ। ਤਾਂ ਤੁਸੀਂ ਦੇਖਣਾ ਗਾ ਹੁਣ ਫਿਰ ਇਹ ਇੱਧਰ ਨੂੰ ਗਿਆ, ਫਿਰ ਇਹ ਸਿੱਧਾ ਹੋਇਆ, ਫਿਰ ਇਹ ਘੁੰਮ ਘੁਮਾ ਕੇ ਇੱਧਰ ਨੂੰ ਚੱਕਰ ਕੱਢ ਰਿਹਾ, ਠੀਕ ਆ। ਤਾਂ ਇਹਨਾਂ ਵਿੱਚੋਂ ਆਪਾਂ ਦੇਖਾਂਗੇ ਤਾਂ ਰਾਈਟ ਆਨਸਰ ਆਪਣਾ ਜੋ ਹੋਵੇਗਾ ਜੀ ਬੀ, ਠੀਕ ਹੈ ਜੀ। ਤਾਂ ਤੁਸੀਂ ਜਦ ਵੇਖੋਗੇ ਤਾਂ ਰਾਈਟ ਆਨਸਰ ਆਪਣਾ ਜੋ ਬੀ ਬਣਦਾ ਹੈ। ਓਕੇ ਜੀ, ਆਪਾਂ ਇਹਨਾਂ ਦੀ ਪੋਜੀਸ਼ਨ ਦੇਖਾਂਗੇ ਤਾਂ ਨੈਕਸਟ ਪੋਜੀਸ਼ਨ ਇਸਦੀ ਇਸ ਤਰ੍ਹਾਂ ਹੀ ਬਣੇਗੀ। ਓਕੇ ਜੀ, ਤਾਂ ਰਾਈਟ ਆਨਸਰ ਆਪਣਾ ਜੋ ਬੀ ਹੋ ਗਿਆ। ਨੈਕਸਟ ਕੁਐਸਚਨ ਆ, ਇਹਦੇ ਵਿੱਚ ਜੋ ਲਾਈਨਾਂ ਦਿੱਤੀਆਂ ਹੋਈਆਂ, ਠੀਕ ਹੈ, ਇਹ ਆਸਾਨ ਲੱਗ ਰਿਹਾ ਬਿਲਕੁਲ ਆਪਾਂ ਨੂੰ। ਆਪਾਂ ਗਿਣਾਂਗੇ ਕਿੰਨੀਆਂ ਫਸਟ ਡੱਬੇ 'ਚ ਤਿੰਨ ਨੇ, ਅਗਲੇ 'ਚ ਚਾਰ ਦਿੱਤੀਆਂ ਹੋਈਆਂ ਨੇ, ਠੀਕ ਹੈ ਜੀ, ਚਾਰ ਨੇ, ਉਸ ਤੋਂ ਬਾਅਦ ਦਿੱਤੀਆਂ ਹੋਈਆਂ ਨੇ ਪੰਜ, ਫਿਰ ਆਪਾਂ ਨੂੰ ਦਿੱਤੀਆਂ ਹੋਈਆਂ ਨੇ ਛੇ, ਫਿਰ ਆਪਾਂ ਨੂੰ ਸੱਤ। ਤਾਂ ਆਪਾਂ ਨੂੰ ਐਟੋਮੈਟਿਕਲੀ ਪਤਾ ਲੱਗ ਗਿਆ ਕਿ ਨੈਕਸਟ ਜੋ ਡੱਬਾ ਬਣੇਗਾ ਉਸ ਵਿੱਚ ਅੱਠ ਲਾਈਨਾਂ ਹੋਣਗੀਆਂ, ਠੀਕ ਹੈ ਜੀ। ਤਾਂ ਆਪਾਂ ਇੱਥੇ ਗਿਣ ਕੇ ਵੇਖਾਂਗੇ, ਠੀਕ ਹੈ, ਦੋ ਚਾਰ ਛੇ ਅੱਠ, ਦੋ ਚਾਰ ਛੇ ਅੱਠ। ਤਾਂ ਆਪਾਂ ਨੂੰ ਪਤਾ ਹੀ ਹੈ ਜੋ ਆਪਾਂ ਅੱਠ ਲੱਭਣਾਗਾ ਤਾਂ ਰਾਈਟ ਆਨਸਰ ਆਪਣਾ ਜੋ ਇਹ ਹੋ ਜਾਵੇਗਾ। ਨੈਕਸਟ ਆਪਾਂ ਆਕ੍ਰਿਤੀ ਦੇਖਦੇ ਹਾਂ, ਠੀਕ ਹੈ ਜੀ। ਆਪਾਂ ਪਤਾ ਕਰਨੀ ਆਪਾਂ ਵੀ ਇੱਥੇ ਆਕ੍ਰਿਤੀ ਕਿਹੜੀ ਬਣੇਗੀ। ਤਾਂ ਆਪਾਂ ਇੱਥੇ ਧਿਆਨ ਨਾਲ ਦੇਖੋ ਤੁਸੀਂ ਇਹ ਕਿਸ ਤਰ੍ਹਾਂ ਘੁੰਮ ਰਹੀ ਆ, ਠੀਕ ਹੈ ਜੀ। ਤਾਂ ਇੱਥੇ ਦੇਖਾਂਗੇ ਇੱਕ ਆਪਾਂ ਜਿਵੇਂ ਪੱਖੇ ਦੇ ਪਰ ਹੁੰਦੇ ਨੇ, ਠੀਕ ਆ, ਉਹ ਸ਼ੇਪ 'ਚ ਘੁੰਮ ਰਹੀ ਆ। ਤੁਸੀਂ ਧਿਆਨ ਨਾਲ ਦੇਖੋਗੇ ਤਾਂ ਇਸ ਨੂੰ ਆਪਾਂ ਬਰੀਕੀ ਨਾਲ ਦੇਖੀਏ ਤਾਂ ਇਹ ਇਸ ਤਰ੍ਹਾਂ ਘੁੰਮ ਰਹੀ ਆ। ਓਕੇ ਜੀ, ਮਤਲਬ ਕਿ ਜਦ ਇਹ ਇਹ ਵਾਲਾ ਪੁਆਇੰਟ ਉੱਪਰ ਆ ਗਿਆ, ਇਹ ਵਾਲਾ ਇੱਧਰ ਨੀਚੇ ਚਲਾ ਗਿਆ, ਇਹ ਫੇਰ ਉੱਪਰ ਆ ਗਿਆ, ਇਹ ਬਿਲਕੁਲ ਨੀਚੇ ਚਲਾ ਗਿਆ, ਫਿਰ ਇਹ ਵਾਲਾ ਸੀਗਾ ਇੱਧਰ ਆ ਗਿਆ, ਇਹ ਇੱਥੇ ਚਲਾ ਗਿਆ। ਤੁਸੀਂ ਧਿਆਨ ਨਾਲ ਦੇਖੋ ਤਾਂ ਇੱਥੇ ਆਪਣਾ ਰਾਈਟ ਆਨਸਰ ਆਪਣਾ ਇਹ ਬਣ ਜਾਵੇਗਾ, ਠੀਕ ਹੈ ਜੀ। ਤਾਂ ਇਸ ਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਚੰਗੀ ਤਰ੍ਹਾਂ ਦੇਖ ਲੈਣਾ ਗਾ ਵੀ ਕਿਸ ਤਰ੍ਹਾਂ ਜੋ ਆਕ੍ਰਿਤੀ ਘੁੰਮ ਰਹੀ ਆ। ਇਸ ਤਰ੍ਹਾਂ ਅੱਜ ਦੇ ਜੋ ਆਪਣੇ ਰੀਜਨਿੰਗ ਦੇ ਕੁਐਸਚਨ ਸਮਾਪਤ ਹੋਏ ਨੇ। ਕਲਾਸ ਵਧੀਆ ਲੱਗੀ ਆ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਐਂਡ ਜੇਕਰ ਤੁਸੀਂ ਵਧੀਆ ਤਰੀਕੇ ਨਾਲ, ਠੀਕ ਆ, ਫੁੱਲ ਸਿਲੇਬਸ ਕਵਰ ਕਰਨਾ ਚਾਹੁੰਦੇ ਹੋ ਤਾਂ ਗਰੁੱਪ ਜੁਆਇਨ ਕਰ ਸਕਦੇ ਹੋ, ਬੈਚ ਜੁਆਇਨ ਕਰ ਸਕਦੇ ਹੋ। ਦਿੱਤੇ ਨੰਬਰ ਤੇ ਤੁਸੀਂ WhatsApp message ਕਰਨਾ ਹੈ seven zero eight seven six seven one three four five। ਸਿਰਫ ਨੌ ਸੌ ਨੜਿਨਵੇਂ ਰੁਪਏ ਵਿੱਚ ਤੁਹਾਨੂੰ ਜੋ ਫੁੱਲ ਸਿਲੇਬਸ ਕਵਰ ਕਰਵਾ ਰਹੇ ਹਾਂ ਦੋਨਾਂ ਪੇਪਰਾਂ ਦਾ, ਠੀਕ ਹੈ, ਪੰਜਾਬ ਹਰਿਆਣਾ ਹਾਈ ਕੋਰਟ ਤੇ ਪੰਜਾਬ ਸੇਵਾਦਾਰ ਅਤੇ ਚੌਂਕੀਦਾਰ। ਓਕੇ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।